Sukhbir Badal ਨੇ ਜਗਰਾਓਂ 'ਚ ਇੱਕ ਰੈਲੀ ਨੂੰ ਸੰਬੋਧਿਤ ਕੀਤਾ। ਇਸ ਮੌਕੇ ਉਹਨਾਂ ਨੇ ਸਰਕਾਰ ਦੀ ਲੈਂਡ ਪੂਲਿੰਗ ਸਕੀਮ ਦੀ ਨਿਖੇਧੀ ਕੀਤੀ। ਉਹਨਾਂ ਨੇ ਆਪ ਪਾਰਟੀ ਤੇ ਨਿਸ਼ਾਨੇ ਸਾਧੇ। ਇਸ ਮੌਕੇ ਵੱਡਾ ਇਕੱਠ ਇਸ ਰੈਲੀ 'ਚ ਮੌਜੂਦ ਰਿਹਾ। ਉਹਨਾਂ ਨੇ ਕਿਹਾ ਕਿ ਪੰਜਾਬ 'ਚ ਸਰਕਾਰ ਪੰਜਾਬੀਆਂ ਦੀ ਸਰਕਾਰ ਨਹੀਂ, ਦਿੱਲੀ ਦੀ ਚੱਲ ਰਹੀ ਏ।
ਢਾਲ ਬਣਦਾ, ਜੇ ਗਰੀਬ ਤੇ ਹਮਲਾ ਹੁੰਦਾ, ਕਿਸਾਨ ਤੇ ਹਮਲਾ ਹੁੰਦਾ, ਪੰਜਾਬੀਆਂ ਤੇ ਹਮਲਾ ਹੁੰਦਾ, ਵਪਾਰੀਆਂ ਤੇ ਹੁੰਦਾ, ਤੇ ਢਾਲ ਬਣਦਾ ਅਕਾਲੀ ਦਲ। ਤੁਹਾਡੀਆਂ ਲੜਾਈਆਂ ਲੜ ਲੜ ਕੇ ਅਕਾਲੀ ਦਲ ਨੇ ਇਨਸਾਫ ਦਿਲਾਏ ਹੈ। ਅੱਜ ਮੈਨੂੰ ਬੜਾ ਖੁਸ਼ੀ ਹੁੰਦੀ ਹੈ। ਮੇਰੇ ਸਵੇਰੇ ਹੀ ਮੈਂ ਵੀਡੀਓ ਆ ਰਹੀਆਂ ਸੀ ਮੇਰੇ ਕੋਲੇ, ਇੰਨਾ ਭਾਰੀ ਮੀਂਹ, ਪਿੰਡਾਂ ਵਿੱਚ ਮੈਂ ਤੁਹਾਡੀਆਂ ਵੀਡੀਓਆਂ ਦੇਖੀਆਂ, ਮੀਂਹ ਦੇ ਬਾਵਜੂਦ ਤੁਸੀਂ ਗੋਡੇ ਗੋਡੇ ਗਲੀਆਂ 'ਚ ਪਾਣੀ ਸੀ ਤਾਂ ਤੁਸੀਂ ਫਿਰ ਵੀ ਬੱਸਾਂ ਚੜ੍ਹ ਕੇ, ਗੱਡੀਆਂ ਚੜ੍ਹ ਕੇ, ਜੋ ਵੀ ਸਾਧਨ ਹੈ ਉਹ ਤੁਸੀਂ ਲੈ ਕੇ ਇੱਥੇ ਪਹੁੰਚੇ ਹੋ। ਮੇਰਾ ਸਿਰ ਝੁਕਦਾ ਤੁਹਾਡੇ ਤੇ।
ਸਤਿ ਸ੍ਰੀ ਅਕਾਲ।
ਅੱਜ ਕਿਉਂ ਇਕੱਠੇ ਹੋਏ ਆ? ਤੁਹਾਡੀਆਂ ਜ਼ਮੀਨਾਂ ਤੇ ਹਮਲਾ ਕਰਨ ਲੱਗ ਗਏ ਆ ਦਿੱਲੀ ਵਾਲੇ, ਆ ਕੇਜਰੀਵਾਲ, ਆ ਇਹਨਾਂ ਦਾ ਕੰਮ ਇੱਕੋ ਇੱਕ ਆ। ਹੁਣ ਪਤਾ ਇਹਨਾਂ ਨੂੰ ਕਿ 1.5 ਸਾਲ ਬਾਅਦ ਇਹਨਾਂ ਨੂੰ ਛਿੱਤਰ ਪੈਣੇ ਆ, ਜ਼ਮਾਨਤਾਂ ਜ਼ਬਤ ਹੋਣੀਆਂ। ਹੁਣ ਇੱਕੋ ਇੱਕ ਕੰਮ ਤੇ ਲੱਗੇ ਆ ਕਿ ਅਸੀਂ ਕਿਵੇਂ ਨਾ ਕਿਵੇਂ ਲੁੱਟ ਲਈਏ, ਪੈਸਾ ਇਕੱਠਾ ਕਰ ਲਈਏ। ਪਰ ਉਹਨਾਂ ਨੂੰ ਪਤਾ ਨਹੀਂ ਆ ਪੰਜਾਬ ਹੈ, ਪੰਜਾਬ ਦੇ ਲੋਕ ਐਡਾ ਵੱਡਾ ਧੱਕਾ ਨਹੀਂ ਸਹਿੰਦੇ। ਹੁਣ ਕਰ ਕੀ ਲਿਆ ਇਹਨਾਂ ਨੇ? ਆ ਜਿਹੜੀ ਲੈਂਡ ਗ੍ਰੈਬਿੰਗ ਸਕੀਮ ਹੈ, ਤੁਹਾਡੀ ਜ਼ਮੀਨਾਂ ਤੇ ਕਬਜ਼ੇ ਵਾਲੀ ਸਕੀਮ ਹੈ ਕੀ? ਤੁਸੀਂ ਜਾਣਦੇ ਹੋ, ਜਦੋਂ ਅਕਾਲੀ ਦਲ ਦੀ ਸਰਕਾਰ ਸੀ, ਉਦੋਂ ਜਿਹੜਾ ਐਕਟ ਬਣਾਇਆ ਸੀ, ਪੂਰੇ ਦੇਸ਼ ਦਾ ਐਕਟ ਬਣਿਆ ਸੀ, ਕਿਉਂਕਿ ਪਹਿਲੇ ਕੀ ਹੁੰਦਾ ਸੀ, ਕਿਸਾਨਾਂ ਦੀ ਜ਼ਮੀਨਾਂ ਤੇ ਸਰਕਾਰਾਂ ਧੱਕੇ ਨਾਲ ਅਕਵਾਇਰ ਕਰਕੇ ਬਹੁਤ ਘੱਟ ਮੁਆਵਜ਼ਾ ਦਿੱਤਾ ਜਾਂਦਾ ਸੀ। ਫਿਰ ਪੂਰੇ ਦੇਸ਼ ਵਿੱਚ ਫੈਸਲਾ ਕੀਤਾ ਗਿਆ ਕਿ ਜੋ ਕਿਸਾਨ ਦੀ, ਗਰੀਬ ਦੀ ਜਾਇਦਾਦ ਹੈ, ਉਹਨੂੰ ਸਰਕਾਰਾਂ ਐ ਨਹੀਂ ਧੱਕੇ ਨਾਲ ਕਰ ਸਕਦੀਆਂ। ਇੱਕ ਪਾਰਲੀਮੈਂਟ ਨੇ ਐਕਟ ਬਣਾਇਆ। ਉਸ ਐਕਟ ਦੇ ਤਹਿਤ ਜੇ ਕੋਈ ਵੀ ਜ਼ਮੀਨ ਅਕਵਾਇਰ ਕਰਨੀ ਹੈ, ਸਭ ਤੋਂ ਪਹਿਲੇ ਐਨਵਾਇਰਮੈਂਟ ਕਲੀਅਰੈਂਸ ਲੈਣੀ ਪੈਂਦੀ ਹੈ, ਸੋਸ਼ਲ ਇੰਪੈਕਟ ਸਟੱਡੀ ਹੁੰਦੀ ਹੈ। ਮਤਲਬ ਕਿ ਜੇ ਇੱਥੇ 10,000 ਕਿੱਲਾ ਅਕਵਾਇਰ ਕੀਤਾ ਹੈ, ਜਿਹੜੇ ਉੱਥੇ ਲੋਕ ਰਹਿੰਦੇ ਹੈ, ਜਿਹੜੇ ਦਿਹਾੜੀ ਕਰਦੇ ਹੈ, ਜਿਹੜੇ ਉੱਥੇ ਪਸ਼ੂ ਚਾਰਦੇ ਹੈ, ਜਿਹੜੇ ਗਰੀਬ ਖੇਤਾਂ 'ਚ ਕੰਮ ਕਰਦੇ ਹੈ, ਕਿਸਾਨ ਕਰਦੇ, ਉਹਨਾਂ ਦਾ ਕੀ ਅਸਰ ਹੋਊਗਾ? ਜੇ ਅਸਰ ਉਹਨਾਂ ਨੂੰ ਜੇ ਨੁਕਸਾਨ ਹੋਊਗਾ ਤੇ ਉਹ ਜ਼ਮੀਨ ਅਕਵਾਇਰ ਨਹੀਂ ਹੁੰਦੀ ਸੀ। ਉਹਦੇ ਬਾਅਦ ਫਿਰ ਇੱਕ ਫੈਸਲਾ ਕੀਤਾ ਜਾਂਦਾ ਸੀ ਕਿ ਉਹ ਜਗ੍ਹਾ ਦੇ ਵਿੱਚ ਜਿਹੜੇ ਗਰੀਬ ਹੈ ਉਹਨਾਂ ਨੂੰ ਕਿੰਨਾ ਪੈਸਾ ਦਿੱਤਾ ਜਾਏ, ਜਿਹੜੇ ਉੱਥੇ ਦਿਹਾੜੀ ਕਰਦੇ ਉਹਨਾਂ ਨੂੰ ਕਿੰਨਾ ਦਿੱਤਾ ਜਾਏ। ਹਰ ਚੀਜ਼ ਦਾ ਇੱਕ ਸਕੀਮ ਬਣੀ ਸੀ। ਤੇ ਉਹਦੇ ਬਾਅਦ ਜਿਹੜੀ ਕਿਸਾਨ ਦੀ ਜ਼ਮੀਨ ਜੋ ਮਾਰਕੀਟ ਦਾ ਰੇਟ ਹੈ, ਉਹਨੂੰ 400 ਗੁਣਾ ਨਾਲ ਮਿਲਾ ਕੇ ਉਹਦਾ ਰੇਟ ਦਿੱਤਾ ਜਾਊਗਾ। ਆਹ ਫੈਸਲਾ ਹੋਇਆ। ਪਰ ਇਹਨਾਂ ਨੇ ਕੀ ਕੀਤਾ ਤੁਹਾਨੂੰ ਪਤਾ ਹੈ? ਜਿੰਨੀ ਕਾਨੂੰਨ ਦੀਆਂ ਧੱਜੀਆਂ ਆ ਝਾੜੂ ਵਾਲੇ ਉਡਾ ਰਹੇ ਆ। ਅੱਜ ਸਰਕਾਰ ਪੰਜਾਬ 'ਚ ਪੰਜਾਬੀਆਂ ਦੀ ਨਹੀਂ ਹੈ। ਆ ਕੇਜਰੀਵਾਲ ਤੇ ਉਹਦੇ ਲੁਟੇਰੇ ਇੱਥੇ ਆ ਕੇ ਬਹਿ ਗਏ ਐ। ਮੁੱਖ ਮੰਤਰੀ ਕੇਜਰੀਵਾਲ ਬਣ ਗਿਆ। ਆ ਜਿਹੜਾ ਸਿਸੋਡੀਆ ਹੈ, ਉਹ ਚਾਰ ਮਹਿਕਮੇ ਉਹਨੂੰ ਦੇ ਦਿੱਤੇ ਤੇ ਇੱਕ ਜੈਨ ਆ ਦਿੱਲੀਓਂ, ਚਾਰ ਮਹਿਕਮੇ ਉਹਨੂੰ ਦੇ ਦਿੱਤੇ ਤੇ ਹਰ ਮਿਨਿਸਟਰ ਦੇ ਨਾਲ ਇੱਕ ਬੰਦਾ ਆਪਣਾ ਲਾਤਾ। ਤੁਸੀਂ ਦੇਖੋ ਹੁਣ ਕਰਨਾ ਕੀ ਚਾਹੁੰਦੇ ਆ। ਇਹਨਾਂ ਨੇ ਦੇਖਿਆ ਕਿ ਪੈਸਾ ਇਕੱਠਾ ਕਿਵੇਂ ਕਰੀਏ, ਵੱਡੇ ਪੱਧਰ ਤੇ ਅਰਬਾਂ ਰੁਪਏ ਇਕੱਠਾ ਕਰਨਾ ਚਾਹੁੰਦੇ ਆ। ਦਿੱਲੀ ਦੇ ਬਿਲਡਰਾਂ ਨਾਲ ਗੱਲ ਹੋਈ, ਵੱਡੇ ਵੱਡੇ ਬਿਲਡਰ ਨੇ ਕਹਿੰਦੇ ਆ ਕਿ ਸਾਨੂੰ ਜੀ ਕੋਈ 500 ਕਿੱਲਾ ਲੁਧਿਆਣੇ ਦੇ ਦਿਓ, ਕੋਈ ਕਹਿੰਦਾ 1000 ਕਿੱਲਾ ਦੇ ਦਿਓ, ਕੋਈ ਕਹਿੰਦਾ ਕਿੱਥੇ ਦੇ ਦਿਓ। ਇਹ ਸਾਰੇ ਬਿਲਡਰਾਂ ਨਾਲ ਗੱਲ ਕਰਕੇ ਜਿੱਥੇ ਜਿੱਥੇ ਬਿਲਡਰ ਚਾਹੁੰਦੇ ਸੀ ਉੱਥੇ ਜ਼ਮੀਨ ਅਕਵਾਇਰ ਕਰਨ ਦੇ ਨੋਟਿਸ ਦੇ ਦਿੱਤੇ। ਬਿਲਡਰਾਂ ਤੋਂ ਐਡਵਾਂਸ ਲਈ ਬੈਠੇ ਆ। ਐਡੇ ਵੱਡੇ ਤੂਫਾਨ ਦੇ ਬਾਵਜੂਦ ਉਹ ਕਿਉਂ ਨਹੀਂ ਰੁਕ ਰਹੇ? ਕਿਉਂਕਿ ਪੈਸਾ ਜੇਬ 'ਚ ਪਾਈ ਬੈਠੇ ਐ, ਕਰੋੜਾਂ ਰੁਪਏ ਲਈ ਬੈਠੇ ਐ। ਬਿਲਡਰ ਕਹਿੰਦੇ ਸਾਨੂੰ ਜ਼ਮੀਨ ਦਿਓ। ਫਿਰ ਇਹਨਾਂ ਨੇ ਦੇਖਿਆ ਕਿ ਜਿਹੜਾ ਪਾਰਲੀਮੈਂਟ ਦਾ ਐਕਟ ਹੈ ਉਹਦੇ ਤਹਿਤ ਤਾਂ ਕਰ ਨਹੀਂ ਸਕਦੇ, ਜਿਹੜਾ ਬਾਦਲ ਸਾਹਿਬ ਨੇ ਬਣਾਇਆ ਸੀ ਐਕਟ ਉਹਦੇ ਕਰ ਨਹੀਂ ਸਕਦੇ। ਫਿਰ ਇਹਨਾਂ ਨੇ ਦੇਖਿਆ ਕੋਈ ਪੁਰਾਣਾ ਲੱਭਿਆ, 1995 ਦਾ ਕੋਈ ਪੁਰਾਣਾ ਐਕਟ ਪਹਿਲੇ, ਉਹਦੇ ਚ ਇੱਕ ਦੋ ਕਲੌਜ਼ ਸੀ, ਜਿਵੇਂ ਕਲੇਰ ਸਾਹਿਬ ਨੇ ਦੱਸਿਆ, ਇੱਕ ਕਲੌਜ਼ ਹੈਗਾ ਸੈਕਸ਼ਨ 56, ਜਿੱਥੇ ਉੱਤੇ ਲਿਖਿਆ ਹੈ ਕਿ ਸਰਕਾਰ ਜਿਹਦੀ ਮਰਜ਼ੀ ਜ਼ਮੀਨ ਅਕਵਾਇਰ ਕਰ ਸਕਦੀ ਹੈ ਤੇ ਉਹਦੇ ਜਿਹਦਾ ਛੱਡਣਾ ਹੈ, ਉਹਨੂੰ ਛੱਡ ਵੀ ਸਕਦੀ ਹੈ। ਮਤਲਬ ਇਹ ਤੋਂ ਪੈਸੇ ਆ ਗਏ, ਇਹਨੂੰ ਛੱਡ ਦਿਓ, ਇਹਨੇ ਨਹੀਂ ਦਿੱਤੇ, ਅਕਵਾਇਰ ਕਰ ਦਿਓ। ਤੇ ਵੱਡੀ ਗੱਲ ਹੈ, ਜਿਹੜਾ ਉਹਦਾ ਦੂਜਾ ਕਲੋਜ਼ ਹੈ, ਸਭ ਤੋਂ ਖਤਰਨਾਕ ਉਹ ਹੈ ਕਿ ਉਹ ਜਿਹੜੀ ਜ਼ਮੀਨ ਅਕਵਾਇਰ ਕਰਾਂਗੇ, ਕਿਸੇ ਮਰਜ਼ੀ ਨੂੰ ਦੇ ਸਕਦੇ ਆ। ਮਤਲਬ ਬਿਲਡਰਾਂ ਨੂੰ ਜਦੋਂ ਮਰਜ਼ੀ ਫੜਾ ਦੋਗੇ।
ਤਖਤ ਬਦਲ ਦਿਓ, ਤਾਜ ਬਦਲ ਦਿਓ,
ਬੇਈਮਾਨਾਂ ਦਾ ਰਾਜ ਬਦਲ ਦਿਓ।
ਜਦੋਂ ਭਗਵੰਤ ਮਾਨ ਨੂੰ ਕਿਹਾ ਕਰ ਦਸਤਖਤ ਇਹਦੇ ਤੇ, ਉਹ ਕਹਿੰਦਾ ਮੈਂ ਤਾਂ ਜਾਊਂਗਾ ਜੇਲ੍ਹ 'ਚ। ਫਿਰ ਕੇਜਰੀਵਾਲ ਦੇਖੋ, ਐਡਾ ਪੈਸੇ ਦੀ ਲਾਲਚ ਹੈ। ਪਹਿਲੀ ਵਾਰ ਹੋਇਆ ਜਦੋਂ ਵੀ ਕੋਈ ਜ਼ਮੀਨ ਅਕਵਾਇਰ ਹੁੰਦੀ ਹੈ ਜਾਂ ਪਲੈਨਿੰਗ ਹੁੰਦੀ ਹੈ, ਉਸ ਕਮੇਟੀ ਦਾ ਹੈੱਡ ਮੁੱਖ ਮੰਤਰੀ ਹੁੰਦਾ ਹੈ, ਉਸ ਹਾਊਸਿੰਗ ਮਿਨਿਸਟਰ ਹੁੰਦਾ ਹੈ, ਤੇ ਸਾਰੇ ਜਿੰਨੇ ਮਹਿਕਮੇ ਸੈਕਟਰੀ ਹੈ ਉਹ ਸਾਰੇ ਉਸ ਕਮੇਟੀ ਦੇ ਮੈਂਬਰ ਹੁੰਦੇ ਹੈ। ਐਨਵਾਇਰਮੈਂਟ ਵਾਲੇ, ਪੰਚਾਇਤਾਂ ਦੇ ਸਾਰੇ ਸੈਕਟਰੀ ਤੇ ਮਿਨਿਸਟਰ ਕਮੇਟੀ ਦੇ ਹੁੰਦੇ ਮੈਂਬਰ। ਉਹ ਦੇਖਦੇ ਹੈ ਲੈਣੀ ਹੈ ਕਿ ਨਹੀਂ ਲੈਣੀ, ਕਿਸ ਵਾਸਤੇ ਲੈਣੀ ਹੈ। ਇਹਨਾਂ ਨੇ ਕੀ ਕੀਤਾ ਦੇਖੋ, ਕਿੱਡੀ ਵੱਡੀ ਤੁਹਾਡੇ ਤੇ ਇਹਨਾਂ ਨੇ ਧੱਕਾ ਕੀਤਾ। ਇਹਨਾਂ ਨੇ ਕਮੇਟੀ ਬਣਾ ਲਈ ਜਿਹਦਾ ਮੁਖੀ ਹੋ ਗਿਆ ਚੀਫ ਸੈਕਟਰੀ। ਚੀਫ ਸੈਕਟਰੀ ਨੂੰ ਕਿਹਾ ਤੂੰ ਚੀਫ ਸੈਕਟਰੀ ਰਹਿਣਾ? ਉਹ ਕਹਿੰਦਾ ਜੀ ਮੈਨੂੰ ਚੀਫ ਸੈਕਟਰੀ ਬਣਾ ਦਿਓ, ਜਿਵੇਂ ਕੋਈ ਐਸਐਸਪੀ ਨਹੀਂ ਲੱਗਦੇ। ਹੁਣ ਜਿੰਨੇ ਐਸਐਸਪੀ ਲੱਗੇ ਪੈਸੇ ਲੈ ਕੇ ਲੱਗੇ ਆ। ਤੋ ਜੋ ਪੈਸੇ ਜਿਹਨੇ 40 ਲੱਖ ਕਰੋੜ ਰੁਪਇਆ ਦਿੱਤਾ, ਉਹਨੇ ਕਮਾਉਣਾ ਵੀ ਥੋਤੋਂ ਹੀ ਹੈ। ਤੇ ਹੁਣ ਇਹਨਾਂ ਨੇ ਕੀ ਕੀਤਾ, ਚੀਫ ਮਿਨਿਸਟਰ ਦੀ ਛੱਡ ਕੇ ਚੀਫ ਸੈਕਟਰੀ ਨੂੰ ਅੱਗੇ ਲਾਤਾ ਤੇ ਉਹਦੇ ਥੱਲੇ ਕਮੇਟੀ ਚਾਰ ਬੰਦੇ ਹੋਰ ਕਿਹੜੇ ਆ, ਉਹ ਨਾਮ ਹੀ ਤੁਹਾਨੂੰ ਬੋਲਣਾ ਨਹੀਂ ਆਉਂਦਾ। ਇੱਕ ਹੈਗਾ ਅਨੁਰਾਗ ਕੁੰਡੂ, ਉਹ ਪਤਾ ਨਹੀਂ ਦਿੱਲੀਓਂ ਕਿੱਥੋਂ ਲਿਆਂਦਾ ਹੈ। ਇੱਕ ਹੈਗਾ ਸ਼ੌਕਤ ਰੋਏ, ਇੱਕ ਵਿਭਵ ਮਹੇਸ਼ਵਰੀ, ਇੱਕ ਸੀਮਾ ਬੰਸਲ। ਆ ਦੇਖੋ, ਆਹ ਕਮੇਟੀ ਬਣਾ ਦੀ ਜਿਹਨੂੰ ਪੰਜਾਬ ਦਾ ਲੱਲਾ ਕੱਕਾ ਨਹੀਂ ਪਤਾ। ਇਹਨਾਂ ਤੋਂ ਘੁੱਗੀ ਮਰਵਾ ਕੇ ਥੋੜੀ ਜ਼ਮੀਨ ਕਬਜ਼ਾ ਕਰਕੇ ਉਹ ਲੈਣਾ ਚਾਹੁੰਦੇ ਆ। ਮੈਂ ਕੁੰਡੂ ਸਾਹਿਬ ਨੂੰ ਕਹਿਣਾ ਚਾਹੁੰਦਾ, ਸ਼ੌਕਤ ਸਾਹਿਬ ਨੂੰ, ਮਹੇਸ਼ਵਰੀ ਤੇ ਬੰਸਲ ਨੂੰ, ਬੀਬੀ ਨੂੰ, ਪੰਜਾਬ ਦੀਆਂ ਜੇਲ੍ਹਾਂ ਦੇਖੀਆਂ ਤੁਸੀਂ? ਚੀਫ ਸੈਕਟਰੀ ਸਾਹਿਬ, ਇੰਨਾ ਅੱਖਾਂ ਨਾ ਮੀਚ ਲਓ, ਇੰਨਾ ਅੱਖਾਂ ਨਾ ਮੀਚ ਲਿਓ। 1.5 ਸਾਲ ਹੀ ਰਹਿ ਗਿਆ, ਮੈਨੂੰ ਲੱਗਦਾ ਡੇਢ ਤੋਂ ਵੀ ਘੱਟ ਹੈ, ਡੇਢ ਤੋਂ ਵੀ ਘੱਟ ਹੈ। 24 ਘੰਟਿਆਂ 'ਚ 12 ਘੰਟੇ ਤਾਂ ਸੌਂ ਕੇ ਟਪਾ ਲੈਂਦੇ ਹੋ। ਇਹਦਾ ਮਤਲਬ 8 ਮਹੀਨੇ ਦਿਨ ਰਹਿ ਗਿਆ, ਬਾਕੀ ਦਾ ਸੌਂ ਕੇ ਪਾ ਲੋਗੇ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹਣਾ ਅਫਸਰਾਂ ਨੂੰ, ਜਿਸ ਰਾਹ ਤੇ ਚੱਲੇ ਹੋ ਤੁਸੀਂ ਉਹਦੇ ਨਤੀਜੇ ਦੇਖ ਲਿਓ।
ਜਿਹੇ ਜਿਹੇ ਧੱਕੇ ਕਰ ਰਹੇ ਹੈ, ਜਿਹੇ ਜਿਹੇ ਜ਼ੁਲਮ ਕਰ ਰਹੇ ਹੈ, ਮੈਨੂੰ ਲੱਗਦਾ ਖਜ਼ਾਨਾ ਇਹਨਾਂ ਨੇ ਖਾਲੀ ਕਰਤਾ। ਤੇ ਉਹਦੇ ਬਾਅਦ ਕੀ ਕਰਨਾ ਸੋਚਿਆ? ਆ ਜਿਹੜੇ ਤੁਹਾਡੇ 60,000 ਕਿੱਲਾ ਹੈ, ਆ ਤਾਂ ਇੱਕ ਸ਼ੁਰੂਆਤ ਹੈ। ਪਾਣੀ ਨੂੰ ਦੇਖ ਰਹੇ ਕਿੰਨਾ ਗਰਮ ਹੈ। ਜਦੋਂ ਦੇਖ ਲਿਆ ਕਿ ਤੇ ਠੰਡਾ ਹੈ, ਤੇ ਫਿਰ ਕਹਿੰਦੇ 1 ਲੱਖ ਏਕੜ ਦੀ ਹੋਰ ਲਿਸਟ ਆ ਰਹੀ ਹੈ, ਕੋਈ ਸ਼ਹਿਰ ਨਹੀਂ ਛੱਡਾ। ਹੁਣ ਇਹਨਾਂ ਨੇ ਕੀ ਕਰਨਾ ਹੈ? ਆਹੀ ਜ਼ਮੀਨ ਦੇ ਉੱਤੇ ਇਹਨਾਂ ਨੇ ਕਰਜ਼ਾ ਲੈ ਲੈਣਾ ਹੈ। ਉਹ ਕਰਜ਼ਾ ਲੈ ਕੇ ਆ ਸੋਚਦੇ ਆ ਕਿ ਅਸੀਂ ਕਰਜ਼ਾ ਲੈ ਕੇ ਫਿਰ ਅਸੀਂ ਇਲੈਕਸ਼ਨ ਤੋਂ 2-3 ਮਹੀਨੇ ਪਹਿਲੇ 1000 ਰੁਪਇਆ ਬੀਬੀਆਂ ਨੂੰ ਦੇ ਦਾਂਗੇ। ਆਹੀ ਪੈਸੇ ਜ਼ਮੀਨ ਦੇ ਉੱਤੇ ਬੈਂਕ ਤੋਂ ਕਰਜ਼ਾ ਲੈ ਕੇ ਦੇ ਦਾਂਗੇ। ਆ ਸੋਚਦੇ ਆ ਕਿ ਫਿਰ ਤੋਂ ਠੱਗੀ ਮਾਰਾਂਗੇ। ਜਿਵੇਂ ਪਹਿਲੇ ਇਹਨਾਂ ਨੇ ਠੱਗੀ ਮਾਰੀ, ਉਹੀ ਹੁਣ ਕਰਨਾ ਚਾਹੁੰਦੇ ਆ। ਇਹਨਾਂ ਦਾ ਰਾਜਾ ਰਾਜ ਰਿਹਾ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਹੈ ਯਾਰ, ਆਪਣੇ ਆਪਣੇ ਹੁੰਦੇ ਆ, ਹੁਣ ਤਾਂ ਸਬਕ ਸਿੱਖ ਲਈਏ। ਆ ਦਿੱਲੀ ਵਾਲੀਆਂ ਪਾਰਟੀਆਂ, ਭਾਵੇਂ ਆ ਕਾਂਗਰਸ ਹੈ, ਭਾਵੇਂ ਆ ਝਾੜੂ ਵਾਲੇ ਹੈ, ਇੰਨਾ ਲਗਾਅ ਤੁਹਾਡੇ ਪ੍ਰਤੀ ਨਹੀਂ ਹੈ ਨਾ, ਦਰਦ ਨਹੀਂ ਪੰਜਾਬ ਪ੍ਰਤੀ, ਕੋਈ ਕਿਸਾਨ ਗਰੀਬ ਪ੍ਰਤੀ ਦਰਦ ਨਹੀਂ। ਜੇ ਦਰਦ ਹੈ, ਜੇ ਤੁਹਾਡੀ ਲੜਾਈ ਲੜਦੀ ਹੈ, ਜੇ ਤੁਹਾਡੇ ਵਾਸਤੇ ਜਾਨ ਵਾਰ ਸਕਦੀ ਹੈ, ਤੇ ਸ਼੍ਰੋਮਣੀ ਅਕਾਲੀ ਦਲ ਹੈ।
ਸੋ ਨਿਹਾਲ, ਸਤਿ ਸ੍ਰੀ ਅਕਾਲ।
ਜਿੰਦਾਬਾਦ।
ਜਿੰਦਾਬਾਦ।
ਹੁਣ ਇਹਦਾ ਕੀ ਨੁਕਸਾਨ ਤੁਹਾਨੂੰ ਸਭ ਤੋਂ ਪਹਿਲੇ ਹੋਣਾ ਹੈ? ਜਿਹੜੀ ਜ਼ਮੀਨ ਦੀ ਨੋਟੀਫਿਕੇਸ਼ਨ ਕਰਤੀ, ਉਹਦੇ ਤੇ ਤੁਸੀਂ ਲੋਨ ਨਹੀਂ ਲੈ ਸਕਦੇ, ਉਹਦੇ ਤੇ ਸੀਐਲਯੂ ਨਹੀਂ ਕਰਾ ਸਕਦੇ, ਉਹਦੇ ਤੇ ਤੁਸੀਂ ਕੁਝ ਵੀ ਨਹੀਂ ਕਰ, ਖੇਤੀ ਤੋਂ ਬਗੈਰ ਕੁਝ ਨਹੀਂ ਕਰ ਸਕਦੇ। ਜਿਹੜੀ ਇੱਥੇ ਜ਼ਮੀਨਾਂ ਦੇ ਭਾਅ, ਮੇਰੀ ਡਿਵੈਲਪਮੈਂਟ ਕਰਕੇ ਆ ਜਿਹੜੀਆਂ ਸੜਕਾਂ ਬਣਾਈਆਂ, ਤੁਸੀਂ ਦੇਖੋ ਇੰਨੀ ਤਰੱਕੀ ਕਰਾਈ ਤੇ ਭਾਅ ਕਿੰਨੇ ਵੱਧ ਗਏ। ਹੁਣ ਉਹ ਜੇ 5 ਕਰੋੜ ਦੀ ਜ਼ਮੀਨ ਹੈ, 50 ਜਾਂ 50 ਲੱਖ ਦੀ ਰਹਿ ਜਾਊਗੀ। ਇਸ ਕਰਕੇ ਮੈਂ ਪਹਿਲੇ ਵੀ ਕਿਹਾ ਸੀ, ਅਕਾਲੀ ਦਲ ਤੁਹਾਡੀ ਢਾਲ ਹੈ, ਪੰਜਾਬ ਦੇ ਲੋਕਾਂ ਦੀ, ਕਿਸਾਨਾਂ ਦੀ ਢਾਲ ਹੈ। ਮੈਂ ਤੁਹਾਡੇ ਨਾਲ ਵਾਅਦਾ ਕਰਦਾ ਹਾਂ, 1 ਇੰਚ ਜ਼ਮੀਨ ਨਹੀਂ ਦੇਣ ਦੇਵਾਂਗੇ, 1 ਇੰਚ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੁਖਬੀਰ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸੁਖਬੀਰ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਮੈਨੂੰ ਤੁਹਾਡਾ ਸਾਥ ਚਾਹੀਦਾ ਹੈ, ਤੁਹਾਡਾ ਆਸ਼ੀਰਵਾਦ ਚਾਹੀਦਾ ਹੈ। ਜੰਗ ਸ਼ੁਰੂ ਕਰਤੀ ਆਪਾਂ, ਅੱਜ ਇੱਥੇ ਸ਼ੁਰੂ ਕੀਤਾ ਧਰਨਾ, ਅਗਲਾ ਮੋਹਾਲੀ ਹੈ 28 ਤਰੀਕ ਨੂੰ, 4 ਤਰੀਕ ਨੂੰ ਬਠਿੰਡੇ ਹੈ, ਤੇ ਜਿੰਨੇ ਜਿਹੜੇ ਸ਼ਹਿਰਾਂ 'ਚ ਆਪਾਂ ਉੱਥੇ ਦੇਵਾਂਗੇ। ਦੂਜੀ ਗੱਲ, ਸਾਰੇ ਪਿੰਡਾਂ ਨੂੰ ਬੇਨਤੀ ਕਰਦਾ ਹੈ, ਰੈਜ਼ੋਲੂਸ਼ਨ ਪਾਸ ਕਰਕੇ ਪੰਚਾਇਤ ਦੇ ਗ੍ਰਾਮ ਸਭਾ ਦਾ ਲਿਖ ਕੇ ਦੇ ਦਿਓ ਕਿ ਅਸੀਂ 1 ਇੰਚ ਜ਼ਮੀਨ ਆਪਣੇ ਪਿੰਡ ਦੀ ਨਹੀਂ ਦੇਣੀ। ਅਗਲੇ 15 ਦਿਨ ਦੇ ਅੰਦਰ ਅੰਦਰ ਆਪਾਂ ਪਲਾਨ ਬਣਾਈਏ, ਸਾਰੇ ਹੀ ਇਕੱਠੇ ਕਰ ਲਓ, ਆਪਣੇ ਪਿੰਡ ਪਿੰਡ ਦੀ ਰੈਜ਼ੋਲੂਸ਼ਨ ਪਾਸ ਕਰੋ ਤੇ ਉਹ ਰੈਜ਼ੋਲੂਸ਼ਨ ਲੈ ਕੇ ਜੇ ਕੋਰਟ ਵੀ ਜਾਣਾ ਪਏ, ਕਿਤੇ ਵੀ ਜਾਣਾ ਪਏ, ਕੋਈ ਮੋਰਚਾ ਲਾਉਣਾ ਪਏ, ਅੱਗੇ ਹੋ ਕੇ ਮੈਂ ਬੈਠੂੰਗਾ।
ਬੋਲੇ ਸੋ ਨਿਹਾਲ। ਆਪਾਂ ਸਾਰੇ ਹੀ ਬਾਹਾਂ ਖੜੀਆਂ ਕਰਕੇ ਬਾਦਲ ਸਾਹਿਬ ਨੂੰ ਵਿਸ਼ਵਾਸ ਦਵਾਈਏ ਵੀ ਅਸੀਂ ਉਦੋਂ ਤੱਕ ਤੁਹਾਡੇ ਨਾਲ ਆ ਜਦੋਂ ਤੱਕ ਇਹ ਪਾਲਿਸੀ ਵਾਪਸ ਨਹੀਂ ਹੋ ਜਾਂਦੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਪਹਿਰਾ ਦਿਆਂਗੇ ਠੋਕ ਕੇ।
ਇੱਕ ਹੋਰ ਗੱਲ, ਕਿਤੇ ਤੁਸੀਂ ਕਿਤੇ ਘਰੇ ਜਾਓਗੇ ਨਾ ਅੱਜ, ਤੁਸੀਂ ਸੋਚਿਓ, ਪੰਜਾਬ ਵਿੱਚ ਬੇਅਦਬੀਆਂ ਕਦੋਂ ਸ਼ੁਰੂ ਹੋਈਆਂ? ਜਦੋਂ ਝਾੜੂ ਆਇਆ, ਜਦੋਂ ਝਾੜੂ ਆਇਆ। ਤੁਸੀਂ ਦੇਖ ਲਓ, ਆ ਝਾੜੂ ਵਾਲੇ ਨੇ ਤੇ ਕਾਂਗਰਸ ਨੇ ਮਿਲ ਕੇ ਪਲਾਨ ਬਣਾ ਲਿਆ ਕਿ ਜਿਸ ਤਰੀਕੇ ਨਾਲ ਬਾਦਲ ਸਾਹਿਬ ਵੱਡੇ ਕੰਮ ਕਰ ਰਹੇ ਸੀ, ਜਿਵੇਂ ਪੰਜਾਬ ਨੂੰ ਅੱਗੇ ਲੈ ਕੇ ਜਾ ਰਹੇ ਸੀ, ਜਿਵੇਂ ਸੜਕਾਂ ਬਣਾ ਰਹੇ ਸੀ, ਫਲਾਈਓਵਰ ਬਣਾ ਰਹੇ ਸੀ, ਜਿਵੇਂ ਪਿੰਡਾਂ ਦੀ ਡਿਵੈਲਪਮੈਂਟ ਕਰਾ ਰਹੇ ਸੀ, ਜਿਵੇਂ ਘਰ ਘਰ ਆਟਾ ਦਾਲ ਸ਼ਗਨ ਪੈਨਸ਼ਨ ਦੇ ਰਹੇ ਸੀ, ਜਿਵੇਂ ਐਸਸੀ ਪਰਿਵਾਰਾਂ ਨੂੰ ਮੁਫਤ ਪੜ੍ਹਾਉਂਦੇ ਸੀ, ਮੈਡੀਕਲ ਇੰਸ਼ੋਰੈਂਸ ਕਰਾਉਂਦੇ ਸੀ, ਕੱਸੀਆਂ ਬਣਾਈਆਂ, ਜਿੰਨਾ ਕੰਮ ਕਰਦੇ ਸੀ ਅਕਾਲੀ ਦਲ ਨੇ ਕੀਤਾ ਤੇ ਵੱਡੇ ਬਾਦਲ ਸਾਹਿਬ ਨੇ ਕੀਤਾ। ਤੁਹਾਨੂੰ ਟਿਊਬਵੈਲ ਕਨੈਕਸ਼ਨ ਦੇਖਿਆ, ਪਰ ਇਹਨਾਂ ਨੇ ਦੇਖ ਲਿਆ 10 ਸਾਲ ਲਗਾਤਾਰ ਕੰਮ ਵੱਧ ਰਿਹਾ ਹੈ, ਰੋਕੋ। ਫੈਸਲਾ ਕੀਤਾ ਕਿ ਆ ਸਿੱਖ ਕੌਮ ਦੀ ਜਥੇਬੰਦੀ ਹੈ, ਇਹਨੂੰ ਬੇਅਦਬੀਆਂ ਕਰ ਦਈਏ ਤੇ ਇਹਨਾਂ ਨੂੰ ਕਹੀਏ, ਦੇਖੋ ਜੀ, ਅਕਾਲੀ ਦਲ ਸਿੱਖਾਂ ਦੀ ਦੁਸ਼ਮਣ ਪਾਰਟੀ ਹੈ। ਆ ਸਾਜ਼ਿਸ਼ ਸੀ। ਤੁਸੀਂ ਦੇਖ ਲਓ, ਪਹਿਲੀ ਬੇਅਦਬੀ ਹੋਈ, ਸਾਨੂੰ ਬੜਾ ਦੁੱਖ ਹੈ, ਸਾਡੀ ਸਰਕਾਰ ਦੇ ਦੌਰਾਨ ਹੋਈ, ਬਹੁਤ ਦੁੱਖ ਹੈ, ਪਰ ਇਹਨਾਂ ਨੇ ਸਾਨੂੰ ਜਾਂਚ ਨਹੀਂ ਕਰਨ ਦਿੱਤੀ। ਤੁਸੀਂ ਦੇਖ ਲਓ ਤੇ ਯਾਦ ਕਰੋ, ਆ ਸੜਕਾਂ ਤੇ ਦਾਦੂਵਾਲ ਵਰਗੇ ਬਹਿ ਗਏ, ਸੜਕਾਂ ਤੇ ਕਾਂਗਰਸੀ ਬਹਿ ਗਏ, ਸੜਕਾਂ ਤੇ ਝਾੜੂ ਵਾਲੇ ਬਹਿ ਗਏ, ਕਹਿੰਦੇ ਜਾਂਚ ਨਹੀਂ ਕਰਾਉਣੀ ਥੋਤੋਂ, ਸਾਨੂੰ ਸੀਬੀਆਈ ਦੀ ਜਾਂਚ ਚਾਹੀਦੀ ਹੈ। ਅਸੀਂ ਭਾਵਨਾ ਦੇਖਿਆ ਸੀ ਕਿ ਮੈਂ ਕਿਹਾ ਕਿ ਇਹਨਾਂ ਨੇ ਤੰਗ ਕਰਨਾ ਹੀ ਹੈ ਤੇ ਸੀਬੀਆਈ ਨੂੰ ਦੇ ਦਿੱਤਾ। ਅੱਜ ਤੱਕ ਉਹ ਜਾਂਚ ਰੁਲਦੀ ਹੈ, ਅੱਜ ਤੱਕ ਰੁਲਦੀ ਰਹੀ ਹੈ, ਅੱਜ ਤੱਕ ਦੋਸ਼ੀ ਤੁਰੇ ਫਿਰਦੇ ਆ ਬਾਹਰ। ਦੋ ਕੇਸ ਇੱਕ ਮਲੇਰਕੋਟਲੇ ਦਾ, ਇੱਕ ਮੋਗੇ ਵਿੱਚ ਬੇਅਦਬੀ ਹੋਈ, ਉਹ ਅਸੀਂ ਉਹਨਾਂ ਨੂੰ ਨਹੀਂ ਦਿੱਤੀ, ਕਿ ਉਹਨੂੰ ਪਤਾ ਹੀ ਨਹੀਂ ਲੱਗਿਆ। ਅਸੀਂ ਆਪਣੇ ਕੋਲੇ ਰੱਖ ਲਿਆ ਤੇ ਉਹਦੇ ਤੇ ਅਸੀਂ ਕਾਰਵਾਈ ਕੀਤੀ। ਦੋਨਾਂ ਕੇਸਾਂ 'ਚ ਦੋਸ਼ੀ ਅੰਦਰ ਹੈ। ਤੇ ਵੱਡੀ ਗੱਲ ਹੈ, ਜਿਹੜਾ ਮਲੇਰਕੋਟਲੇ ਤੋਂ ਬੇਅਦਬੀ ਹੋਈ, ਕਿਹੜਾ ਫੜਿਆ ਗਿਆ ਸੀ ਮੇਨ ਦੋਸ਼ੀ? ਨਰੇਸ਼ ਯਾਦਵ। ਕੌਣ ਹੈ ਨਰੇਸ਼ ਯਾਦਵ? ਆਮ ਆਦਮੀ ਪਾਰਟੀ ਦਾ ਐਮਐਲਏ ਹੈ। ਤੁਸੀਂ ਹੈਰਾਨ ਰਹਿ ਜਾਓਗੇ, ਉਹਦਾ ਕੇਸ ਕੌਣ ਲੜ ਰਹੇ ਸੀ? ਬੇਅਦਬੀ ਉਹਨੇ ਕੀਤੀ, ਕੇਸ ਕੌਣ ਲੜ ਰਹੀ? ਹਰਜੋਤ ਬੈਂਸ, ਹਰਪਾਲ ਚੀਮਾ, ਦੋਨੋਂ ਮੰਤਰੀ ਹੁਣ ਹੈ, ਹਲੇ ਤੱਕ ਕੇਸ ਲੜ ਰਹੇ ਉਹਦੇ ਹੀ। ਤੁਸੀਂ ਦੇਖੋ ਤੇ ਉਹਨਾਂ ਨੇ 5 ਸਾਲ, 4 ਸਾਲ ਕੇਸ ਲੜਿਆ। ਆ ਹੁਣੀ 7 ਮਹੀਨੇ ਪਹਿਲੇ ਸੈਸ਼ਨ ਕੋਰਟ ਨੇ ਆਪਣਾ ਫੈਸਲਾ ਦਿੱਤਾ ਤੇ ਉਹਨਾਂ ਨੂੰ ਦੋਸ਼ੀ ਕਰਾਰ ਕਰਕੇ ਉਹਨੂੰ ਜੇਲ੍ਹ 'ਚ ਭੇਜਤਾ, ਨਰੇਸ਼ ਯਾਦਵ ਨੂੰ। ਤੁਸੀਂ ਵੱਡੀ ਗੱਲ ਤੁਸੀਂ ਜਿਹੜੀ ਤੁਹਾਨੂੰ ਸ਼ਾਇਦ ਨਾ ਪਤਾ ਹੋਏ, ਜਦੋਂ ਫੈਸਲਾ ਦੇਣ ਲੱਗਿਆ ਸੈਸ਼ਨ ਜੱਜ, ਆ ਹਰਜੋਤ ਬੈਂਸ, ਚੀਮਾ ਤੇ ਭਗਵੰਤ ਮਾਨ ਨੇ ਮੀਟਿੰਗ ਕੀਤੀ ਕੇਜਰੀਵਾਲ ਨਾਲ ਕਿ ਫੈਸਲਾ ਆਪਣੇ ਉਲਟ ਆਉਣ ਲੱਗਿਆ, ਆਮ ਆਦਮੀ ਪਾਰਟੀ ਦਾ ਐਮਐਲਏ ਅੰਦਰ ਹੋ ਜਾਊਗਾ। ਕੇਜਰੀਵਾਲ ਨੇ ਭਗਵੰਤ ਮਾਨ ਤੇ ਡੀਸੀ ਨੂੰ ਬੁਲਾਇਆ ਤੇ ਕਿਹਾ, ਤੁਸੀਂ ਜਿਹਨੇ ਦਰਖਾਸਤ ਦਿੱਤੀ ਸੀ ਬੇਅਦਬੀ ਦੀ, ਉਹਨੂੰ ਡਰਾਓ, ਉਹ ਤੋਂ ਐਪਲੀਕੇਸ਼ਨ ਦਵਾਓ ਕਿ ਅਸੀਂ ਕੇਸ ਵਾਪਸ ਕਰ ਰਹੇ ਹਾਂ। ਦੇਖੋ, ਇੱਕ ਮਹੀਨਾ ਪਹਿਲੇ ਸਾਰੀਆਂ ਬਹਿਸਾਂ ਹੋ ਗਈਆਂ, ਸਾਰਾ ਕੁਝ ਹੋ ਗਿਆ। ਇੱਕ ਮਹੀਨੇ ਪਹਿਲੇ ਦਸੰਬਰ ਨੂੰ ਹੁਣ ਫੈਸਲਾ ਆਇਆ, ਨਵੰਬਰ ਨੂੰ ਦਰਖਾਸਤ ਦਵਾਤੀ ਕਿ ਅਸੀਂ ਵਾਪਸ ਲੈ ਰਹੇ ਹਾਂ। ਡੀਸੀ ਨੇ ਸੈਸ਼ਨ ਕੋਰਟ ਦਰਖਾਸਤ ਦਿੱਤੀ, ਡੀਏ ਨੇ ਦਰਖਾਸਤ ਦਿੱਤੀ ਕਿ ਅਸੀਂ ਕੇਸ ਹੀ ਵਾਪਸ ਲੈ ਰਹੇ ਹਾਂ। ਦੇਖੋ, ਬੇਅਦਬੀ ਦਾ ਕੇਸ ਹੋਏ ਤੇ ਇਹ ਕਹਿੰਦੇ ਵਾਪਸ ਲੈ ਰਹੇ ਹਾਂ, ਕਿਉਂਕਿ ਨਰੇਸ਼ ਯਾਦਵ ਨੇ ਇਹਨਾਂ ਨੂੰ ਡਰਾਇਆ ਕਿ ਮੈਂ ਤਾਂ ਕਹਿ ਦੂੰਗਾ ਕਿ ਮੈਨੂੰ ਤਾਂ ਕੇਜਰੀਵਾਲ ਨੇ ਭੇਜਿਆ ਕਰਨ ਵਾਸਤੇ, ਆ ਪੰਜਾਬ ਵਿੱਚ ਗੜਬੜ ਹੋਣੀ ਕਰਕੇ ਅਸੀਂ ਅਕਾਲੀ ਦਲ ਨੂੰ ਬਦਨਾਮ ਕਰਨਾ। ਉਹ ਕਹਿੰਦਾ ਮੈਂ, ਉਹਨੇ ਕਹਿਤਾ ਮੈਂ ਕਰ ਦੂੰਗਾ। ਤੁਸੀਂ ਹੈਰਾਨ ਰਹਿ ਜਾਓ, ਜੱਜ ਨੇ ਕੀ ਲਿਖਿਆ ਆਪਣੇ ਫੈਸਲੇ 'ਚ। ਜੱਜ ਨੇ ਆਪਣੇ ਫੈਸਲੇ 'ਚ ਲਿਖਿਆ ਕਿ ਇਸ ਨਰੇਸ਼ ਯਾਦਵ ਦੇ ਖਿਲਾਫ ਇੰਨੇ ਸਬੂਤ ਆ ਗਏ ਹੈ, ਪਰ ਅਫਸੋਸ ਇਸ ਗੱਲ ਦਾ ਹੈ ਕਿ ਆਮ ਆਦਮੀ ਸਰਕਾਰ ਦੇ ਅਫਸਰਾਂ ਨੇ ਤੇ ਡੀਏ ਨੇ ਦਰਖਾਸਤ ਦਿੱਤੀ ਹੈ ਕਿ ਇਹ ਕੇਸ ਵਾਪਸ ਕੀਤਾ ਜਾਏ, ਪਰ ਮੈਂ ਸੈਸ਼ਨ ਜੱਜ ਇਹਨੂੰ ਵਾਪਸ ਨਹੀਂ ਕਰਦਾ, ਮੈਂ ਫੈਸਲਾ ਦੇ ਰਿਹਾ, ਤੇ ਨਰੇਸ਼ ਯਾਦਵ ਨੂੰ ਅੰਦਰ ਕਰ ਦਿੱਤਾ।
ਇਹ ਤੋਂ ਵੀ ਮਾੜੀ ਗੱਲ ਹੋਰ ਕੀਤੀ ਇਹਨਾਂ ਨੇ। ਫੈਸਲਾ ਆ ਗਿਆ 30 ਤਰੀਕ ਨੂੰ, ਆ ਦਸੰਬਰ ਨੂੰ, ਕਿ ਇਹਨੂੰ ਅੰਦਰ ਕੀਤਾ ਜਾਏ। ਤੇ ਉਹਨੇ ਕਿਹਾ ਮੈਂ ਤਾਂ ਫਿਰ ਰੌਲਾ ਪਾਉਂਗਾ। 15 ਦਿਨ ਬਾਅਦ ਦਿੱਲੀ ਦੇ ਇਲੈਕਸ਼ਨਾਂ ਦੀ ਲਿਸਟ ਆਈ, ਟਿਕਟਾਂ ਕਿਹਨੂੰ ਦਿੱਤੀਆਂ? ਉਸੇ ਹੀ ਨਰੇਸ਼ ਯਾਦਵ ਨੂੰ ਐਮਐਲਏ ਦੀ ਟਿਕਟ ਫਿਰ ਤੋਂ ਦੇ ਦਿੱਤੀ, ਜਿਹਨੇ ਬੇਅਦਬੀ ਕੀਤੀ, ਉਹਦੇ ਅੰਦਰ ਹੋਇਆ। ਮੈਂ ਤੁਹਾਨੂੰ ਅੱਜ ਲਿਖ ਦੇਣਾ ਹੈ, ਪਰਮਾਤਮਾ ਮਿਹਰ ਰਹੇ, ਤੁਹਾਡੀ ਸਰਕਾਰ ਆਏ, ਆਪਾਂ ਸਹੀ ਇਨਕੁਆਇਰੀ ਕਰਾ ਕੇ ਮੈਂ ਤੁਹਾਨੂੰ ਦਿਖਾ ਦੂੰਗਾ ਕਿ ਸਾਰੇ ਝਾੜੂ ਵਾਲੇ ਤੇ ਆ ਮਗਰ ਸੀ ਕਾਂਗਰਸ ਜਿੰਨੀਆਂ ਬੇਅਦਬੀਆਂ ਹੋਈਆਂ।
ਬੋਲੇ ਸੋ ਨਿਹਾਲ।
ਸ਼੍ਰੋਮਣੀ ਅਕਾਲੀ ਦਲ ਜਾਂ ਗੁਰੂ ਘਰਾਂ ਦੀ ਸੇਵਾ ਕਰਨ ਵਾਲੀ ਪਾਰਟੀ ਹੈ, ਗੁਰੂ ਘਰਾਂ ਦੀ ਰੱਖਿਆ ਕਰਨ ਵਾਲੀ ਪਾਰਟੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਵਰਕਰ, ਕਿਸੇ ਵੀ ਵਰਕਰ ਦੇ ਘਰੇ ਚਲਿਓ, ਸਵੇਰੇ ਅਰਦਾਸ ਕਰਕੇ ਨਿਕਲਦਾ ਘਰੋਂ, ਤੇ ਉਸੇ ਪਾਰਟੀ ਨੂੰ ਇਹਨਾਂ ਲੁਟੇਰਿਆਂ ਨੇ, ਆ ਕਾਂਗਰਸ ਵਰਗੇ ਟੈਂਕਾਂ ਤੋਪਾਂ ਮਾਰਨ ਵਾਲੇ, ਬੰਬ ਸਿੱਟਣ ਵਾਲੇ ਪਾਰਟੀ ਨੇ ਆਪਾਂ ਨੂੰ ਬਦਨਾਮ ਕਰਤਾ। ਕਿਉਂ? ਆਪਾਂ ਗੱਲਾਂ 'ਚ ਆ ਗਏ। ਆ ਸੋਸ਼ਲ ਮੀਡੀਆ, ਆ ਟੈਲੀਫੋਨ ਸੁਣ ਸੁਣ ਕੇ ਆਪਾਂ ਉਹਨਾਂ ਦੇ ਝੂਠੇ ਪ੍ਰਚਾਰ 'ਚ ਆ ਗਏ। ਆਪਾਂ ਸੋਚਣ ਲੱਗ ਗਏ ਪਤਾ ਨਹੀਂ ਆ ਕੇਜਰੀਵਾਲ ਹੈ, ਬਦਲਾਅ ਲੈ ਕੇ ਆਊਗਾ, ਸਾਡੇ ਪੰਜਾਬ ਨੂੰ ਕਿੱਥੇ ਲੈ ਕੇ ਜਾਊਗਾ। ਹੁਣ ਤਾਂ ਪਤਾ ਲੱਗ ਗਿਆ ਜੀ। ਮੇਰੀ ਇੱਕ ਹੋਰ ਹੱਥ ਜੋੜ ਕੇ ਬੇਨਤੀ ਹੈ, ਆ ਬਦਲਾਅ ਵਾਲੇ ਇੱਕ ਹੋਰ ਕੋਈ ਨਾ ਜੰਮ ਪਏ। ਮੈਨੂੰ ਲੱਗਦਾ 6 ਮਹੀਨੇ ਰਹਿ ਜਾਣਗੇ, ਇੱਕ ਨਵਾਂ ਬੰਦਾ ਖੜਾ ਹੋ ਜਾਊਗਾ, ਕਹੂਗਾ ਜੀ ਮੈਂ ਆਹ ਕਰਕੇ ਦਊਂ, ਫਿਰ 5 ਸਾਲ ਪਛਤਾਓਗੇ। ਪਹਿਲੇ 5 ਸਾਲ ਆਪਣੇ ਖਰਾਬ ਹੋਏ ਕੈਪਟਨ ਨੂੰ, ਉਹਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ, ਆਪਾਂ ਸਮਝੇ ਯਾਰ ਬੜਾ ਵੱਡਾ ਕੰਮ, ਝੂਠ। ਆ ਸਾਰੇ ਝੂਠੀਆਂ ਸਹੁੰਆਂ ਖਾਣ ਵਾਲੇ ਆ, ਇਹਨਾਂ ਨੂੰ ਕੋਈ ਫਿਕਰ ਨਹੀਂ। ਜਿਹੜਾ ਰਾਤ ਨੂੰ ਦਾਰੂ ਦਾ ਡੱਕਿਆ ਹੋਇਆ ਉਹਨੂੰ ਕੋਈ ਫਿਕਰ ਹੈ? ਉਵੇਂ ਹੀ ਕੈਪਟਨ, ਉਵੇਂ ਹੀ ਅੱਜ ਭਗਵੰਤ ਮਾਨ। ਦੇਖੋ, ਅਕਾਲੀ ਦਲ ਜੋ ਜ਼ਬਾਨ ਕਰਦਾ ਹੈ ਉਹ ਪੂਰੀ ਕਰਦਾ ਹੈ। ਤੁਸੀਂ ਇਤਿਹਾਸ ਦੇਖ ਲਓ, ਜੇ ਬਾਪੂ ਬਾਦਲ ਨੇ ਕਿਹਾ ਮੈਂ ਆਟਾ ਦਾਲ ਦਊਂਗਾ ਤੇ ਪਹਿਲੇ ਹਫਤੇ ਕੈਬਨਿਟ ਮੀਟਿੰਗ ਕਰਕੇ ਦੇਣਾ ਸ਼ੁਰੂ ਕਰ ਦਿੱਤਾ। ਜੇ ਬਾਪੂ ਬਾਦਲ ਨੇ ਕਿਹਾ ਮੈਂ ਬਿਜਲੀ ਆਮੋ ਆਮ ਕਰ ਦੂੰਗਾ, ਕਰਕੇ ਦਿਖਾਈ। ਜੇ ਬਾਪੂ ਬਾਦਲ ਨੇ ਕਿਹਾ ਸੜਕਾਂ ਵਧੀਆ ਬਣਾ ਦੂੰਗਾ, 4-6 ਲੇਨ। ਹੁਣ ਤੁਸੀਂ ਜਗਰਾਉਂ ਵਾਲੇ ਸਾਰੇ ਇਲਾਕੇ ਤੋਂ ਆਏ ਹੋ, ਜਦੋਂ ਆਪਣੀ ਸਰਕਾਰ ਆਈ ਸੀ ਪਹਿਲੇ ਜਗਰਾਉਂ ਤੋਂ ਲੈ ਮੋਗੇ ਤੋਂ ਲੈ ਕੇ ਲੁਧਿਆਣੇ ਤੱਕ ਦੀ ਸੜਕ ਦੇ ਵਿੱਚ ਹਰ ਰੋਜ਼ 8-10 ਐਕਸੀਡੈਂਟ ਹੁੰਦੇ ਸੀ, ਕਿੰਨੇ ਲੋਕੀ ਜਾਨਾਂ ਜਾਂਦੀਆਂ ਸੀ। ਤੇ ਅੱਜ ਦੇਖੋ ਕਿਹੋ ਜਿਹੀਆਂ ਸੜਕਾਂ ਪੂਰੇ ਪੰਜਾਬ 'ਚ ਬਣਾ ਦੀਆਂ, ਕਿਉਂ ਅਸੀਂ ਜ਼ਬਾਨ ਕੀਤੀ ਸੀ। ਏਅਰਪੋਰਟ ਬਣਾਤੇ, ਜ਼ਬਾਨ ਕੀਤੀ ਸੀ। ਤੁਹਾਨੂੰ ਟਿਊਬਵੈੱਲ ਕਨੈਕਸ਼ਨ ਦਿੱਤੇ, ਜ਼ਬਾਨ ਕੀਤੀ ਸੀ। ਮੁਫਤ ਬਿਜਲੀ ਦਿੱਤੀ, ਜ਼ਬਾਨ ਕੀਤੀ ਸੀ।
ਹਰ ਚੀਜ਼ ਜੋ ਕਿਹਾ, ਕਿਉਂਕਿ ਅਸੀਂ ਆਪਣੇ ਪਰਿਵਾਰ ਝੂਠ ਨਹੀਂ ਬੋਲ ਸਕਦੇ। ਸਾਡਾ ਪਰਿਵਾਰ ਹੈ, ਪੰਜਾਬ ਸਾਡਾ ਘਰ ਹੈ, ਅਸੀਂ ਜਿਉਣਾ ਮਰਨਾ ਇੱਥੇ ਹੈ। ਸਰਕਾਰ ਆਏ ਨਾ ਆਏ, ਅਸੀਂ ਤੁਹਾਡੀ ਜਾਨ ਹੈ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹਣਾ ਹੈ, ਹੱਥ ਜੋੜ ਕੇ ਬੇਨਤੀ ਕਰਦਾ, ਪੰਜਾਬ ਨੂੰ ਬਚਾ ਲਓ, ਇਹਨਾਂ ਲੁਟੇਰਿਆਂ ਤੋਂ ਬਚਾ ਲਓ, ਆ ਦਿੱਲੀ ਵਾਲੀਆਂ ਪਾਰਟੀਆਂ ਤੋਂ ਬਚਾ ਲਓ, ਇਕੱਠੇ ਹੋ ਜਾਓ। ਪਰ ਮੈਂ ਦੇਖ ਰਿਹਾ, ਅੱਜ ਮੈਨੂੰ ਬੜੀ ਖੁਸ਼ੀ ਹੈ, ਦਿਲੋਂ ਖੁਸ਼ੀ ਹੈ। ਮੈਨੂੰ ਬੜਾ ਡਰ ਸੀ ਜਦੋਂ ਦੇਖਿਆ ਸਵੇਰੇ, ਮੈਂ ਦੇਖਿਆ ਲੁਧਿਆਣਾ ਐਡਾ ਭਾਰੀ ਮੀਂਹ, ਮੈਨੂੰ ਡਰ ਸੀ। ਪਰ ਮੈਂ ਕਿਹਾ ਸੀ ਵਰਕਰਾਂ ਨੂੰ, ਭਾਵੇਂ ਗੜੇ ਪੈ ਜਾਣ, ਮੀਂਹ ਪੈ ਜਾਣ, ਮੈਂ ਤਾਂ ਉੱਥੇ ਆ ਕੇ ਬਹਿ ਹੀ ਜਾਣਾ।
ਸਤਿ ਸ੍ਰੀ ਅਕਾਲ।
ਤੇ ਮੈਨੂੰ ਬੜੀ ਖੁਸ਼ੀ ਹੈ ਤੇ ਨਾਲ ਦੇ ਨਾਲ ਵਰਕਰਾਂ ਨੇ ਫੋਟੋਆਂ ਪਾਈਆਂ, ਕੋਈ ਮੀਂਹ ਚੋਂ ਤੁਰੀ ਜਾਂਦਾ ਹੈ, ਕੋਈ ਐਡੇ ਐਡੇ ਗੋਡੇ ਗੋਡੇ ਪਾਣੀ ਆਪਣੇ ਪਿੰਡ 'ਚ ਹੈ, ਗੱਡੀ 'ਚ ਬਹਿ ਕੇ ਚਲੀ ਜਾਂਦਾ ਹੈ, ਪਰਵਾਹ ਨਹੀਂ ਕੀਤੀ। ਅੱਜ ਮੈਨੂੰ ਪੂਰਾ ਯਕੀਨ ਹੋ ਗਿਆ ਕਿ ਹੁਣ ਤੁਸੀਂ ਜੰਗ ਲੜਨ ਨੂੰ ਫੌਜ ਤਿਆਰ ਹੈ।
ਬੋਲੇ ਸੋ ਨਿਹਾਲ। ਅਕਾਲ।
ਤੇ ਮੈਂ ਜਿਹੜੀ ਸੰਗਤ ਆਪਣੀ ਆਈ ਹੈ, ਇੱਕ ਤਾਂ ਲੁਧਿਆਣਾ ਜ਼ਿਲ੍ਹਾ ਜਿਹੜਾ ਪੁਰਾਣਾ ਜਗਰਾਉਂ ਤੇ ਆਪਣਾ ਖੰਨੇ ਤੇ ਇੱਕ ਮੋਗੇ ਵਾਲੇ ਆਏ ਆ, ਤੁਹਾਡਾ ਸਾਰਾ ਦਿਲੋਂ ਧੰਨਵਾਦ ਕਰਦਾ। ਅੱਜ ਦੇ ਬਾਅਦ ਸੌਣਾ ਨਹੀਂ ਤੁਸੀਂ। ਦੇਖੋ, ਮੈਂ ਘਰੋਂ ਨਿਕਲ ਪਿਆ, ਤੁਹਾਡੀ ਸਰਕਾਰ ਬਣਾ ਕੇ ਲਿਆਉਣੀ ਹੈ, ਤੁਹਾਡੀ ਸਰਕਾਰ ਬਣਾ ਕੇ ਲਿਆਉਣੀ ਹੈ ਤੇ ਪੰਜਾਬ ਨੂੰ ਫਿਰ ਤੋਂ ਸਹੀ ਲੀਹ ਤੇ ਪਾਉਣਾ ਹੈ। ਤੁਹਾਡਾ ਸਾਥ ਦਿਓ, ਸਿਰ ਤੇ ਹੱਥ ਰੱਖੋ। ਜੋ ਮਰਜ਼ੀ ਕਰਨ ਦੀ ਕੋਸ਼ਿਸ਼ ਕਰਨਗੇ ਆ, ਧੱਕੇ ਵੀ ਕਰਨਗੇ, ਪਰਚੇ ਵੀ ਕਰਨਗੇ। ਮੈਂ ਕੇਜਰੀਵਾਲ ਨੂੰ ਕਹਿਣਾ ਚਾਹਣਾ, ਜਿੰਨੇ ਮਰਜ਼ੀ ਪਰਚੇ ਦੇਣੇ ਮੇਰੇ ਤੇ ਦੇ ਦੇ, ਕੋਈ ਪਰਵਾਹ ਨਹੀਂ ਮੈਨੂੰ। ਜੋ ਮਰਜ਼ੀ ਕਰਨਾ ਹੈ, ਪਰਵਾਹ ਨਹੀਂ। ਪਰ ਜਿਸ ਦਿਨ ਸਰਕਾਰ ਆ ਗਈ, ਇੱਕ ਇੱਕ ਜਿਹੜਾ ਪੈਸਾ ਲੁੱਟਿਆ ਉਹ ਵਾਪਸ ਪੰਜਾਬ ਨੂੰ ਲੈ ਕੇ ਆਵਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਫਿਰ ਤੋਂ ਮੈਂ ਕਹਿਣਾ ਚਾਹਣਾ ਹੈ, ਕੋਈ ਫਿਕਰ ਨਾ ਕਰੋ, ਅਕਾਲੀ ਦਲ ਖੜਾ ਹੈ, ਇੱਕ ਇੰਚ ਜ਼ਮੀਨ ਤੁਹਾਡੀ ਨਹੀਂ ਜਾਣ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਸਾਰੀ ਸੰਗਤ ਨੂੰ ਬੇਨਤੀ ਆ ਵੀ ਪ੍ਰਸ਼ਾਦਾ ਲੰਗਰ ਤਿਆਰ ਆ, ਪਿਛਲੇ ਬੰਨੇ ਲੰਗਰ ਸਾਰੇ ਛਕ ਕੇ ਜਾਣ ਦੀ ਕਿਰਪਾਲਤਾ ਕਰਨ। ਬਹੁਤ ਧੰਨਵਾਦ, ਬਹੁਤ ਮਿਹਰਬਾਨੀ। ਤੁਸੀਂ ਇੰਨੇ ਮੌਸਮ ਖਰਾਬ ਹੋਣ ਦੇ ਬਾਵਜੂਦ ਐਡੀ ਗਿਣਤੀ ਚ ਆਏ ਹੋ ਤੇ ਜੇ ਮੌਸਮ ਸਾਫ਼ ਹੁੰਦਾ, ਮੇਰਾ ਖਿਆਲ ਇਹ ਤੋਂ ਦੋ ਗੁਣਾ ਵੱਧ ਸੰਗਤ।